ਇਹਦੇ ਬਾਰੇ ਕੀ ਕਹੋਗੇ?
ਅੱਜ ਸਾਡੀ ਮਾਤਾ ਜੀ ਬਗਲਾਮੁਖੀ ਜੀ, ਉਹਨਾਂ ਦਾ ਪ੍ਰਗਟ ਦਿਵਸ ਹੈ ਅੱਜ। ਉਹਦੇ ਉਪਲਕਸ਼ ਤੇ ਥੈਲੇਸੀਮੀਆ ਚਾਈਲਡ ਕੇਅਰ ਵੱਲੋਂ, ਥੈਲੇਸੀਮੀਆ ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ ਤੇ ਤੁਸੀਂ ਦੇਖ ਰਹੇ ਹੋਗੇ ਕਿ ਇੰਨੀ ਬਾਰਿਸ਼ ਦੇ ਵਿੱਚ ਵੀ ਲੋਕਾਂ ਦਾ ਹਜੂਮ ਸਭ ਨਹੀਂ ਰਿਹਾ ਹੈਗਾ। ਇੰਨੀ ਬਾਰਿਸ਼ ਦੇ ਵਿੱਚ ਵੀ ਲੋਕ ਆ ਰਹੇ ਨੇ ਤੇ ਵੀ ਅੱਛਾ ਮਾਹੌਲ ਹੈ।
ओ शंकर भगवान की जय। बाबा निदेश्वर महाकाल शिवाला की जय। सिद्ध पीढ़ी माँ बंगलामुखी ਮਾਤਾ ਕੀ ਜੈ।
ਮੇਰਾ ਨਾਮ ਟੋਨੀ ਗੋਇਲ ਹੈ ਜੀ।
ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ ਹੈ, ਇੱਕ ਮਾਤਾ ਜੀ ਦਾ ਜਨਮ ਦਿਨ ਵੀ ਹੈ, ਇਹਦੇ ਬਾਰੇ ਕੀ ਕਹੋਗੇ?
ਅੱਜ ਸਾਡੀ ਮਾਤਾ ਜੀ ਬਗਲਾਮੁਖੀ ਜੀ, ਉਹਨਾਂ ਦਾ ਪ੍ਰਗਟ ਦਿਵਸ ਹੈ ਅੱਜ। ਉਹਦੇ ਉਪਲਕਸ਼ ਤੇ ਥੈਲੇਸੀਮੀਆ ਚਾਈਲਡ ਕੇਅਰ ਵੱਲੋਂ, ਥੈਲੇਸੀਮੀਆ ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ ਤੇ ਤੁਸੀਂ ਦੇਖ ਰਹੇ ਹੋਗੇ ਕਿ ਇੰਨੀ ਬਾਰਿਸ਼ ਦੇ ਵਿੱਚ ਵੀ ਲੋਕਾਂ ਦਾ ਹਜੂਮ ਸਭ ਨਹੀਂ ਰਿਹਾ ਹੈਗਾ। ਇੰਨੀ ਬਾਰਿਸ਼ ਦੇ ਵਿੱਚ ਵੀ ਲੋਕ ਆ ਰਹੇ ਨੇ ਤੇ ਵੀ ਅੱਛਾ ਮਾਹੌਲ ਹੈ।
ਤੇ ਸਰ, ਅੱਗੇ ਜਿਹੜਾ ਥੈਲਾਸੀਮੀਆ ਦੇ ਜਿਵੇਂ ਹੁਣ ਬੱਚਿਆਂ ਨੂੰ ਬਲੱਡ ਚੜਦਾ ਹੈ ਤੇ ਇਹਨਾਂ ਵਾਸਤੇ ਤੁਸੀਂ ਇੱਕ ਕੈਂਪ ਦਾ ਆਯੋਜਨ ਕੀਤਾ ਹੈ, ਇਹਦੇ ਵਾਸਤੇ ਜਿਵੇਂ ਹੁਣ ਵੀ ਡੋਨਰ ਤੇ ਕਿੰਨੇ ਕੁ ਡੋਨਰ ਇਕੱਠੇ ਹੋ ਚੁੱਕੇ ਨੇ?
ਭਈਆ, ਮੈਂ ਨਾ ਵੈਸੇ ਬਲੱਡ ਕੈਂਪ ਦਾ ਹਮੇਸ਼ਾ ਬਾਈਕਾਟ ਕਰਦਾ, ਲੇਕਿਨ ਜਦੋਂ ਵੀ ਥੈਲੇਸੀਮੀਆ ਦਾ ਕੈਂਪ ਲੱਗਦਾ ਹੈ ਨਾ, ਤਾਂ ਮੈਂ ਨਾਲ ਖੜਾ ਹੋ ਕੇ ਇਹਨਾਂ ਦਾ ਕੈਂਪ ਨਾਲ ਲਗਵਾਉਣਾ, ਮਤਲਬ ਕਿ ਕਿਉਂਕਿ ਜਿਹੜੇ ਥੈਲੇਸੀਮੀਆ ਦੇ ਬੱਚੇ ਆ ਨਾ, ਉਹਨਾਂ ਨੂੰ ਹਰ 10 ਦਿਨ ਬਾਅਦ, 5 ਦਿਨ ਬਾਅਦ ਬਲੱਡ ਚਾਹੀਦਾ ਹੁੰਦਾ ਹੈ। ਤੇ ਜਿਹੜੀ ਅੱਜ ਦਾ ਜਿਹੜਾ ਸਾਡਾ ਚਿੱਟਾ ਸੀਗਾ, ਸਿਰਫ ਇੰਨਾ ਕੁ ਸੀਗਾ ਕਿ ਅਸੀਂ 50 ਬੰਦੇ ਕਰਨੇ ਆ, ਲੇਕਿਨ ਸ਼ਾਇਦ ਸਾਨੂੰ ਲੱਗਦਾ ਕਿ ਅਸੀਂ 50 ਤੋਂ ਉੱਪਰ 70 ਅਸੀਂ ਕਰ ਲਾਂਗੇ, ਇੰਨੀ ਬਾਰਿਸ਼ ਦੇ ਹੋਣ ਦੇ ਬਾਵਜੂਦ ਵੀ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਉਹ
ਮੈਂ ਤਾਂ ਹਮੇਸ਼ਾ ਹੀ ਕਹਿਣਾ ਕਿ ਜਿੱਥੇ ਤੁਹਾਨੂੰ ਮੌਕਾ ਮਿਲਦਾ ਬਲੱਡ ਦੇਣ ਦਾ, ਤੁਸੀਂ ਬਲੱਡ ਦਿਓ। ਹਰ 4 ਮਹੀਨੇ ਬਾਅਦ ਬਲੱਡ ਦਿਓ। ਔਰ ਲੋਕ ਮੈਨੂੰ ਇਹ ਵੀ ਕਹਿੰਦੇ ਆ ਕਿ ਤੈਨੂੰ ਕੀ ਮਿਲਦਾ ਹੈ ਵੀ ਤੁਸੀਂ ਇੰਨਾ ਬਲੱਡ ਦਿੰਦੇ ਹੋ, ਆਪਣੀ ਗੱਡੀ ਡੋਨਰ ਨੂੰ ਲੈ ਕੇ ਆਉਂਦੇ ਹੋ, ਤੁਹਾਨੂੰ ਕੀ ਮਿਲਦਾ ਹੈ? ਮੈਂ ਤੁਹਾਨੂੰ ਬਸ ਛੋਟੀ ਜਿਹੀ ਗੱਲ ਇੱਕ ਹੋਰ ਕਹੂੰਗਾ ਕਿ 4-5 ਦਿਨ ਪਹਿਲਾਂ ਨਾ ਮੇਰੀ ਬੇਟੀ ਚੰਡੀਗੜ੍ਹ ਤੋਂ ਕੈਬ ਦੇ ਵਿੱਚ ਆ ਰਹੀ ਸੀਗੀ ਤੇ ਉਹਦਾ ਬਹੁਤ ਬੜਾ ਐਕਸੀਡੈਂਟ ਹੋਇਆ ਉੱਥੇ, ਲੇਕਿਨ ਮੇਰੇ ਬੱਚੇ ਨੂੰ ਕੁਝ ਨਹੀਂ ਹੋਇਆ। ਮੈਂ ਲੋਕਾਂ ਨੂੰ ਇਹੀ ਗੱਲ ਕਿਹਾ ਕਿ ਬਸ ਮੈਨੂੰ ਇਹੀ ਕੁਝ ਮਿਲਦਾ ਹੈ, ਤੁਹਾਡੀਆਂ ਦੁਆ ਮਿਲਦੀਆਂ, ਸਭ ਕੁਝ ਠੀਕ ਹੈ। ਤੇ ਲੋਕਾਂ ਨੂੰ ਮੈਂ ਇਹ ਕਹੂੰਗਾ ਵੀ ਤੁਸੀਂ ਬਲੱਡ ਜਿੰਨਾ ਦਾਨ ਕਰ ਸਕਦੇ ਹੋ ਕਰੋ। ਜਿਹੜਾ ਵੀ ਤੁਹਾਡੇ ਨੇੜੇ ਹਸਪੀਟਲ ਲੱਗਦਾ, ਕਿਤੇ ਵੀ ਕੈਂਪ ਲੱਗਿਆ ਹੋਇਆ, ਤੁਸੀਂ ਜਾਓ, ਉੱਥੇ ਜਾ ਕੇ ਬਲੱਡ ਦਿਓ ਆਪ।
ਹਾਂਜੀ, ਇਹ ਸਾਡੇ ਥੈਲਾਸੀਮਿਕ ਚਿਲਡਰਨ ਵੈਲਫੇਅਰ ਸੋਸਾਇਟੀ ਹੈ। ਅਸੀਂ ਸਾਲ ਵਿੱਚ ਦੋ ਕੈਂਪ ਲਗਾਉਂਦੇ ਹਾਂ। ਪਿਛਲੇ ਅਸੀਂ 10-12 ਸਾਲਾਂ ਤੋਂ ਲਗਾਤਾਰ ਕੈਂਪ ਲਗਾਉਂਦੇ ਆ ਰਹੇ ਹਾਂ।
ਜਿਹੜੀ ਥੈਲਾਸੀਮਿਕ ਡਿਜ਼ੀਜ਼ ਹੈ, ਇਹ ਇੱਕ ਬੜੀ ਖਤਰਨਾਕ ਡਿਜ਼ੀਜ਼ ਹੈ। ਇਹਦੇ 'ਚ ਪੇਸ਼ੈਂਟਸ ਨੂੰ ਮਤਲਬ ਸਾਨੂੰ 10-15 ਦਿਨ ਬਾਅਦ ਬਲੱਡ ਦੇਣਾ ਪੈਂਦਾ ਹੈ, ਤਾਂ ਇਹਦੇ ਕਰਕੇ ਸਾਨੂੰ ਰੈਗੂਲਰ ਬਲੱਡ ਦੀ ਜ਼ਰੂਰਤ ਰਹਿੰਦੀ ਹੈ, ਤਾਂ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ।
ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕਿਆ ਸੰਦੇਸ਼ ਦੇਣਾ ਚਾਹੁੰਦੇ?
ਹਾਂਜੀ, ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਹੜੇ ਆਪਾਂ ਇਹਦੇ 'ਚ ਕੀ ਹੁੰਦਾ ਹੈ, ਜਿਹੜਾ ਦੋ ਮਾਈਨਰ ਥੈਲਾਸੀਮਿਕ ਨਾਲ ਮਿਲ ਕੇ ਇੱਕ ਮੇਜਰ ਥੈਲਾਸੀਮਿਕ ਪੇਸ਼ੈਂਟ ਬਣਦਾ ਹੈ। ਤਾਂ ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਵੇਂ ਆਪਾਂ ਯੰਗ ਏਜ 'ਚ ਸਿਲੈਕਸ਼ਨ ਕਰਦੇ ਹਾਂ ਆਪਣੇ ਪਾਰਟਨਰ ਦੀ, ਤਾਂ ਉਹਦੇ 'ਚ ਆਪਾਂ ਕੁੰਡਲੀਆਂ ਮਿਲਾਉਂਦੇ ਹਾਂ। ਕੁੰਡਲੀਆਂ ਮਿਲਾਉਣ ਦੀ ਬਜਾਏ ਆਪਾਂ ਇਹ ਟੈਸਟ ਕਰਾਇਆ ਜਾਏ। ਆਪਾਂ ਨੂੰ ਟੈਸਟ ਕੋਈ ਮਾਈਨਰ ਥੈਲਾਸੀਮਿਕ ਅਗਰ ਦੋਨੋਂ ਹੈਗੇ ਤਾਂ ਆਪਾਂ ਨੂੰ ਮੈਰਿਜ ਅਵੋਇਡ ਕਰਨੀ ਚਾਹੀਦੀ ਹੈ।